ਪ੍ਰਦੀਪ ਵੀਰ, ਆਹ ਜਿਹੜੀ ਆ ਸੀਨਰੀ, ਇਹ ਮੈਂ ਬਹੁਤ ਦਫ਼ਤਰਾਂ ਦੇ ਵਿੱਚ ਦੇਖੀ ਆ ਲੱਗੀ ਹੋਈ। ਪਹਿਲਾਂ ਜੀ ਆਪਾਂ ਆਪਣੇ ਭਰਾਵਾਂ ਨੂੰ ਦੱਸ ਦਈਏ ਬਈ ਅੱਜ ਆਪਾਂ ਆਪਣੇ ਭਰਾ ਨੇ ਪ੍ਰਦੀਪ ਜੰਡ ਵੀਰ ਮੇਰੇ, ਤੇ ਸਰਪੰਚ ਵੀ ਪਹਿਲਾਂ ਰਹੇ ਨੇ, ਸੇਵਾ ਕੀਤੀ ਹੈ ਨਗਰ ਦੀ। ਚਲੋ ਅਸੀਂ ਵੈਸੇ ਤਾਂ ਸਰਪੰਚ ਸਾਹਿਬ ਹੀ ਕਹਿੰਦੇ ਹਾਂ ਜਦੋਂ ਫੋਨ ਕਰਦੇ ਆ। ਤੇ ਮੈਂ ਆ ਰਿਹਾ ਸੀ ਮਲੇਰਕੋਟਲੇ ਤੋਂ ਅੱਜ, ਤੇ ਮੈਂ ਫੋਨ ਕਰਿਆ, ਮੈਂ ਸਰਪੰਚ ਸਾਹਿਬ ਕਿੱਥੇ ਹੋ? ਕਹਿੰਦੇ ਵੀ ਦਫ਼ਤਰ 'ਚ ਹੀ ਆ। ਚਲੋ ਦਫ਼ਤਰ 'ਚ ਹੁਣ ਬੈਠੇ ਸੀ, ਬਾਕੀ ਤਾਂ ਚਲੋ ਗੱਲਾਂ ਜਿਹੜੀਆਂ ਆਪਾਂ ਉਦਾਂ ਆਪਦੀਆਂ ਕਰਨੀਆਂ ਬਹਿ ਕੇ, ਪਰ ਜਿਹੜੀ ਇੱਕ ਗੱਲ ਤੁਹਾਡੇ ਨਾਲ ਵੀ ਆਪਾਂ ਸਾਂਝੀ ਕਰਨੀ ਆ ਵੀ ਮੈਂ ਬਹੁਤ ਸਮੇਂ ਦਾ ਵੀਰੇ ਆਪਣੇ ਸਰਪੰਚ ਸਾਹਿਬ ਕਨਫਿਊਜ਼ ਸੀਗਾ ਕਿ ਜਿਹੜੀ ਤੁਹਾਡੀ ਆਹ ਦਿਖਾ ਵੀ ਦਈਏ ਆਪਾਂ, ਆਹ ਦਿਖਾਇਓ ਜੀ। ਆਹ ਜਿਹੜੀ ਆਏ ਮਤਲਬ ਇਹ ਕਿੰਨੇ ਨੇ? ਸੱਤ, ਇਹ ਪੰਜ ਹੋ ਗਏ, ਕਿੰਨੇ?
ਨਾ, ਸੱਤ ਨੇ।
ਸੱਤ।
ਹਾਂਜੀ।
ਇਹ ਸੱਤ ਘੋੜਿਆਂ ਵਾਲੀ ਸੀਨਰੀ ਮੈਂ ਬਹੁਤ ਜਗ੍ਹਾ ਤੇ ਦਫ਼ਤਰਾਂ 'ਚ ਲੱਗੀ ਹੋਈ ਦੇਖੀ ਆ ਮਤਲਬ, ਤੇ ਅੱਜ ਮੈंने ਤੁਹਾਡੇ ਵੀ ਦਫ਼ਤਰ 'ਚ ਪਈ ਨਿਗਾਹ ਪੈ ਗਈ ਹਨਾ।
ਹਾਂਜੀ।
ਤੇ ਤੁਸੀਂ ਇਹ ਮਤਲਬ ਕਿਵੇਂ ਕੀ ਸੋਚ ਕੇ ਲਾਈ ਹੋਈ ਆ ਵੀ ਕਿਉਂ ਲਾਉਂਦੇ ਨੇ ਲੋਕ ਇਹਨੂੰ? ਪਰ ਮੈਨੂੰ ਇਹਦਾ ਕੋਈ ਹੁਣ ਤੱਕ ਕਿਸੇ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਵੀ ਇਹਨੂੰ ਕਿਉਂ ਲਾਇਆ ਜਾਂਦਾ, ਵੀ ਭੱਜੇ ਜਾਂਦੇ ਘੋੜਿਆਂ ਦੀ ਹੀ ਹੁੰਦੀ ਆ ਇਹ ਮਤਲਬ, ਤੇ ਗਿਣਤੀ ਵੀ ਸੱਤ ਹੀ ਹੁੰਦੀ ਆ ਹਨਾ।
ਜੀ, ਜੀ।
ਤੇ ਜੇ ਭਰਾਵੋ ਤੁਹਾਨੂੰ ਪਤਾ ਹੋਵੇ ਇਹਦਾ ਵੀ ਇਹ ਕੋਈ ਵਹਿਮ ਭਰਮ ਆ ਜਾਂ ਇਹ ਕੋਈ ਸੱਚਾਈ ਹੈ, ਇਹਦੇ 'ਚ ਕੋਈ ਲੌਜਿਕ ਹੈਗਾ ਮਤਲਬ ਹਨਾ, ਵੀ ਕਿਉਂ ਨਾਲ ਤਾਂ ਆਪਾਂ ਨੂੰ ਚਲੋ ਪਤਾ ਲੱਗ ਜੂਗਾ, ਜਰੂਰ ਦੱਸਿਓ ਸਾਨੂੰ ਇਹ, ਤਾਂ ਕਿ ਆਪਾਂ ਫਿਰ ਕਿਸੇ ਨੂੰ ਹੋਰ ਨੂੰ ਵੀ।